ਸਵਰਨ ਨਈਅਰ ਜੀ, ਸਾਡੇ ਸੁਹੇਲ ਮਲਕ ਜੀ ਪਹੁੰਚੇ ਨੇ ਔਰ ਰਕੇਸ਼ ਗਿੱਲ ਜੀ ਪਹੁੰਚੇ ਨੇ ਔਰ ਸਾਡੇ ਬਹੁਤ ਰੂਪ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਔਰ ਸ਼ਿਵ ਭਗਵਾਨ ਜੀ ਦਾ, ਮਾਤਾ ਪਾਰਵਤੀ ਦਾ ਸਰੂਪ ਬਖਸ਼ਿਸ਼ ਕਰ। ਆਹ ਦੇਖਿਆ ਜੀ, ਸੁਹੇਲ ਮਲਕ ਜੀ ਸਾਡੇ ਖਾਲਸਾ ਜੀ, ਨਿਹੰਗ ਸਿੰਘ ਜੋ ਸਾਜੇ ਗੁਰੂ ਸਾਹਿਬ ਦੀ ਸਾਜੇ ਅੱਜ।
ਆ ਜਾਓ, ਆ ਜਾਓ, ਆ ਜਾਓ।
ਆਓ ਤਰਸੇਮ ਜੀ, ਲੈ। ਤੁਸੀਂ ਸ਼ਰਮਾ ਜੀ, ਆਓ ਜੀ।
ਹਾਂ ਜੀ,
ਮਹਿਤਾ ਸਾਹਿਬ, ਇੱਧਰ ਆਓ।
ਆ ਜਾ, ਆ ਜਾ। ਫੋਟੋ ਖਿਚਾਓ। ਆਓ ਜੀ, ਕਲਾਸ ਜੀ, ਆਏ ਤੇ ਬੜੇ ਪੁਰਾਣੇ ਹੋ, ਠੀਕ ਠਾਕ ਹੋ?
ਆਓ ਜੀ, ਪਾਓ ਤੁਸੀਂ।
ਅੱਛਾ, ਵਧੀਆ, ਆ ਜਾਓ। ਮਾਰਸ਼ਲ ਦਲ। ਇਹ ਮੇਰਾ ਮਤਲਬ 30 ਕੁ ਸਾਲ ਤੇ ਮੈਨੂੰ ਵੀ ਹੋ ਗਏ ਆਂਦੇ ਆਂਦੇ।
ਭੁੱਲ ਗਿਆ ਸੀ, ਮੈਂ ਫੋਨ ਲਗਾ ਰਿਹਾ।
ਨਹੀਂ, ਨਹੀਂ।
ਮੈਂ ਕਿਹਾ ਹੁਣ ਤੇ ਅਗਲੀ ਆ ਚੱਲੀ ਹੈ। ਕਹਿੰਦੇ ਅਗਲੇ ਸਾਲ ਦੇ ਵਿੱਚ ਪਾਣੀ
ਮੈਂ ਮੇਰੇ ਖਿਆਲ 30ਵੇਂ ਲੰਗਰ ਚ ਆਇਆ।
ਇਹ ਸਾਲ ਦੇ ਵਿੱਚ ਨਾ 15 ਦਿਨ, 15 ਦਿਨ।
ਚਲੋ ਜੀ, ਬਹੁਤ ਵਧਾਈ।
ਗੁਰੂ ਅਰਜਨ ਦੇਵ ਨਗਰ ਤੇ ਪਹੁੰਚੇ ਜੋ ਸਾਲਾਨਾ ਲੰਗਰ ਪ੍ਰਸ਼ਾਦ ਵਰਤਾਰਾ ਛਕਾਇਆ ਜਾ ਰਿਹਾ। ਸਾਡੇ ਨਾਲ ਸੁਹੇਲ ਮਲਕ ਜੀ ਆ ਔਰ ਗੱਲ ਕਰਦੇ ਆ ਕਿ ਅੱਜ ਜਿਹੜਾ ਲੰਗਰ ਭੰਡਾਰੇ ਦਾ ਉਦਘਾਟਨ ਕੀਤਾ, ਤੁਸੀਂ ਇਹਦੇ ਬਾਰੇ ਕੀ ਮੈਸੇਜ ਦੇਣਾ ਜੀ?
ਪਹਿਲੇ ਤੇ ਮੈਂ ਆਪਣੇ ਛੋਟੇ ਭਾਈ, ਪੰਜਾਬ ਦੇ ਜਿਹੜੇ ਐਕਸ ਜੁਆਇੰਟ ਕੈਸ਼ੀਅਰ ਬੀਜੇਪੀ ਦੇ ਨੇ, ਸਰਵਨ ਨਈਅਰ ਜੀ, ਸੀਨੀਅਰ ਲੀਡਰ ਨੇ, ਹੁਣ ਪੰਜਾਬ ਕਾਰਜਕਾਰਨੀ ਦੇ ਬੀਜੇਪੀ ਦੇ ਮੈਂਬਰ ਨੇ, ਉਹਨਾਂ ਨੂੰ ਵਧਾਈ ਦਿਆਂਗਾ। ਮੇਰੇ ਨਾਲ ਸਾਡੇ ਬੀਜੇਪੀ ਅੰਮ੍ਰਿਤਸਰ ਦੇ ਪ੍ਰਧਾਨ ਡਾਕਟਰ ਹਰਵਿੰਦਰ ਸਿੰਘ ਸੰਧੂ ਜੀ ਆਏ ਨੇ ਔਰ ਮੇਰੇ ਬਹੁਤ ਪਿਆਰੇ ਦੋਸਤ ਭਾਜਪਾ ਦੇ ਸੀਨੀਅਰ ਆਗੂ ਰਾਕੇਸ਼ ਗਿੱਲ ਜੀ, ਉਹ ਵੀ ਨਾਲ ਅੱਜ ਇੱਥੇ ਪਧਾਰੇ ਨੇ। ਸਾਡੇ ਰਜੇਸ਼ ਮਹਿਤਾ ਜੀ, ਕਾਉਂਸਲਰ ਸਾਹਿਬ, ਉਹ ਵੀ ਆਏ ਨੇ ਔਰ ਹੋਰ ਵੀ ਬੜੀਆਂ, ਰਾਮਪਾਲ ਸ਼ਰਮਾ ਜੀ, ਇਹ ਵੀ ਸਾਡੇ ਬੜੇ ਸੀਨੀਅਰ ਲੀਡਰ ਨੇ ਔਰ ਬਾਕੀ ਸਾਰੇ ਹੀ ਵਰਿਸ਼ਟ ਵਾਰਡ ਦੇ ਕਾਉਂਸਲਰ ਚੌਧਰੀ ਸਾਹਿਬ, ਮੇਰੇ ਦੋਸਤ ਸੁਰਿੰਦਰ ਜੀ ਦੇ ਪੁੱਤਰ, ਨਾਂ ਕੀ ਹੈ ਚੌਧਰੀ ਸਾਹਿਬ ਦਾ?
ਇਹਦਾ ਪਵਨ ਚੌਧਰੀ।
ਪਵਨ ਜੀ, ਸੁਰਿੰਦਰ ਜੀ ਦੇ ਬੇਟੇ ਪਵਨ ਚੌਧਰੀ ਜੀ ਜਿਹੜੇ ਕਾਉਂਸਲਰ ਨੇ, ਤੇ ਮੈਂ ਸਰਵਨ ਜੀ ਨੂੰ ਬਹੁਤ ਵਧਾਈ ਦੇਣਾ। ਮੈਨੂੰ ਤਾਂ 30 ਸਾਲ ਤੋਂ ਵੱਧ ਹੋ ਗਏ, ਜਿੱਥੋਂ ਤੱਕ ਮੈਂ ਯਾਦ ਕਰ ਰਿਹਾ ਸੀ, ਮੈਂ ਹਰ ਸਾਲ ਇਹਨਾਂ ਦੇ ਲਾਏ ਇਹ ਧਾਰਮਿਕ ਜਿਹੜੇ ਕਾਰਜਕ੍ਰਮ ਨੇ ਉਹਨਾਂ 'ਚ ਜਾਨਾ ਔਰ ਇਹ ਸਮੇਂ-ਸਮੇਂ ਤੇ ਲਾਉਂਦੇ ਨੇ। ਕਦੀ ਮਹਾਸ਼ਿਵਰਾਤਰੀ ਦੇ ਲੰਗਰ ਲਾਉਂਦੇ ਨੇ, ਕਦੀ ਗੁਰਪੁਰਬ, ਜਦੋਂ ਗੁਰੂ ਸਾਹਿਬਾਨ ਦੇ ਗੁਰਪੁਰਬ ਹੁੰਦੇ ਨੇ, ਉਦੋਂ ਲੰਗਰ ਲਾਉਂਦੇ ਨੇ ਔਰ ਵੱਧ ਚੜ੍ਹ ਕੇ ਜਿੰਨੇ ਧਾਰਮਿਕ ਪ੍ਰੋਗਰਾਮ ਨੇ ਉਹਨਾਂ ਵਿੱਚ ਸਰਵਨ ਨਈਅਰ ਜੀ ਜਿਹੜੇ ਭਾਗ ਲੈਂਦੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ, ਮੈਂ ਸਰਵਨ ਨਈਅਰ ਜੀ ਜਿਹੜੇ ਆ ਉਹਨਾਂ ਨੂੰ ਬਹੁਤ ਆਸ਼ੀਰਵਾਦ ਦੇਣਾ। ਮੇਰੇ ਤੇ ਛੋਟੇ ਭਾਈ ਨੇ ਤੇ ਉਸ ਕਰਕੇ ਮੇਰਾ ਇਹਨਾਂ ਦਾ ਸਾਥ ਲਗਭਗ 40 ਸਾਲ ਦਾ ਹੋ ਗਿਆ। ਤੇ ਬਾਕੀ ਸਾਰੇ ਸਾਥੀਆਂ ਨੂੰ ਵੀ, ਇਹਨਾਂ ਦੀ ਮੰਦਰ ਕਮੇਟੀ ਵੀ ਹੈ ਇੱਕ, ਮੰਦਰ ਵੀ ਚਲਾਉਂਦੇ ਨੇ। ਤੇ ਉਸ ਲਿਹਾਜ਼ ਦੇ ਨਾਲ ਮੈਂ ਦੂਜੀਆਂ ਐਨਜੀਓਜ਼ ਨੂੰ ਜਾਂ ਸਮਾਜਿਕ ਸੰਸਥਾਵਾਂ ਜਾਂ ਧਾਰਮਿਕ ਸੰਸਥਾਵਾਂ ਨੂੰ ਵੀ ਕਹਾਂਗਾ ਕਿ ਐਸੇ ਨੌਜਵਾਨ ਸਾਥੀਆਂ ਨੂੰ ਜਿਹੜਾ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਦੇਖੋ, ਇਹਦਾ ਕਾਰਨ ਇਹ ਹੈ ਕਿ ਲੰਗਰ ਦਾ ਮਤਲਬ ਇਹ ਹੈਗਾ ਕਿ ਸਾਡੀ ਜਿਹੜਾ ਯੂਥ ਹੈ, ਜਿਹੜਾ ਨਸ਼ਿਆਂ ਦਾ ਸ਼ਿਕਾਰ ਹੋ ਗਿਆ ਹੈ, ਡਰੱਗਸ ਦਾ ਸ਼ਿਕਾਰ ਹੋ ਗਿਆ ਹੈ, ਉਹ ਚੰਗੇ ਪਾਸੇ ਲੱਗੇ, ਕਿਉਂਕਿ ਉਹ ਲੰਗਰ ਖਾਣਗੇ ਆ ਕੇ, ਉਹਨਾਂ ਨੂੰ ਉਹ ਧਾਰਮਿਕ ਜਿਸ ਦਿਨ ਬਾਰੇ ਲੰਗਰ ਹੋਏਗਾ ਉਹਦੇ ਬਾਰੇ ਵੀ ਜਾਣਕਾਰੀ ਮਿਲੇਗੀ ਤੇ ਉਹਨਾਂ ਦਾ ਜੀਵਨ ਜਿਹੜਾ ਹੈ ਉਹ ਸਫਲ ਹੋਏਗਾ। ਔਰ ਪਰਮਾਤਮਾ ਤੋਂ ਮੈਂ ਇਹ ਅਰਦਾਸ ਕਰਨਾ ਕਿ ਸਰਵਨ ਜੀ ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਹੈ ਉਹਨੂੰ ਸ਼ਕਤੀ ਬਖਸ਼ਣ ਕਿ ਆਉਣ ਵਾਲੇ ਸਮੇਂ 'ਚ ਵੀ ਇਹ ਸਾਰੇ ਜਿਹੜੇ ਤਿਉਹਾਰ ਨੇ ਸਾਡੇ ਪੰਜਾਬ ਦੇ, ਦੇਸ਼ ਦੇ, ਉਹਨਾਂ ਨੂੰ ਇਦਾਂ ਹੀ ਮਨਾਉਂਦੇ ਰਹਿਣ ਔਰ ਭਾਰਤੀ ਜਨਤਾ ਪਾਰਟੀ ਦਾ ਪਰਚਮ ਜਿਹੜਾ ਹੈ ਉਹ ਲਹਿਰਾਉਂਦੇ ਰਹਿਣ। ਮੋਦੀ ਜੀ ਵੀ ਇਹ ਕਹਿੰਦੇ ਨੇ ਕਿ ਨਰ ਸੇਵਾ ਨਾਰਾਇਣ ਸੇਵਾ, ਕਿਉਂਕਿ ਜਿਹੜੀ ਹੁਣ ਸੇਵਾ ਹੀ ਕਰ ਰਹੇ ਨੇ ਜੀ ਜਨਤਾ ਦੀ, ਕਿ ਨਰ ਸੇਵਾ ਜਿਹੜੀ ਜਨਤਾ ਦੀ ਸੇਵਾ ਹੈ, ਉਹ ਭਗਵਾਨ ਦੀ, ਰੱਬ ਦੀ ਸੇਵਾ ਹੈ। ਤੇ ਉਸ ਤਰ੍ਹਾਂ ਹੀ ਇਸ ਚੰਗੀ ਮੱਤ ਜਿਹੜੀ ਆਪ ਵੀ ਇਹਨਾਂ ਦੀ ਹੈ ਔਰ ਲੋਕਾਂ ਦੀ ਵੀ ਹੈ, ਇਹਦੇ ਲੱਗੇ ਰਹਿਣ। ਬਹੁਤ ਬਹੁਤ ਮੁਬਾਰਕ ਸਰਵਨ ਜੀ ਤੁਹਾਨੂੰ।
ਅੱਜ ਮਾਨਵ ਕਲਿਆਣ ਸੋਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਗਿਆ, ਜਿਸ ਵਿੱਚ ਬਹੁਤ ਹੀ ਸਤਿਕਾਰਯੋਗ ਸ੍ਰੀ ਸ਼ਵੇਤ ਮਲਕ ਜੀ, ਐਕਸ ਐਮਪੀ, ਐਕਸ ਮੇਅਰ, ਐਕਸ ਪੰਜਾਬ ਪ੍ਰਧਾਨ ਆਏ ਤੇ ਉਹਨਾਂ ਨੇ ਲੰਗਰ ਦੀ ਸ਼ੁਰੂਆਤ ਕੀਤੀ ਤੇ ਸੇਵਾ ਕੀਤੀ। ਉਹਨਾਂ ਦੇ ਨਾਲ ਡਿਸਟ੍ਰਿਕਟ ਦੇ ਪ੍ਰਧਾਨ ਹਰਿੰਦਰ ਸੰਧੂ ਜੀ, ਰਕੇਸ਼ ਗਿੱਲ ਜੀ, ਗੌਰਵ ਗਿੱਲ ਜੀ, ਰਾਮਪਾਲ ਸ਼ਰਮਾ ਜੀ, ਗੁਰਸ਼ਰਨ ਬਿੱਲਾ ਜੀ, ਤਰਸੇਮ ਲਾਲ ਜੀ ਤੇ ਹੋਰ ਵੀ ਬਹੁਤ ਸਾਰੇ ਸਾਥੀ ਮੇਰੇ ਆਏ ਤੇ ਮੇਰੀ ਟੀਮ ਦੇ ਵੀ ਸਾਥੀ ਸਾਰੇ ਆਏ ਤੇ ਉਹਨਾਂ ਸਾਰਿਆਂ ਦਾ ਇੱਥੇ ਆਉਣ ਤੇ ਮੈਂ ਬਹੁਤ ਧੰਨਵਾਦੀ ਹਾਂ। ਜੈ ਸ਼੍ਰੀ ਰਾਮ।